ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ, ਸਾਰੇ ਵੀਰਾਂ ਦਾ Punjabi Channel ਵਿੱਚ ਸਵਾਗਤ ਆ। ਤੇ ਮੈਂ ਗੱਲ ਕਰ ਰਿਹਾ Canada ਤੋਂ। ਤਕਰੀਬਨ ਚਾਰ ਵਜੇ ਨੇ, ਸ਼ਾਮ ਦਾ ਸਮਾਂ ਗਾ, ਮੌਸਮ ਠੰਡਾ ਗਾ। ਤੇ ਸਾਰੇ ਵੀਰਾਂ ਨੂੰ ਇੱਕ ਹੋਰ ਬੇਨਤੀ ਸੀ ਕਿ ਬਹੁਤ ਮਾਣ ਦਿੱਤਾ ਵੀਡੀਓ ਨੂੰ ਦੇਖ ਤੁਸੀਂ ਅੱਗੇ ਵਧਾਇਆ, ਪਰ ਵੀਰੋ ਇੱਕ ਹੋਰ ਬੇਨਤੀ ਆ ਕਿ ਕਮੈਂਟ ਥੱਲੇ ਜ਼ਰੂਰ ਕਰ ਦਿਆ ਕਰੋ, ਇੱਕ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੋ ਸਮਝ ਲੱਗੇ ਕਿ ਗੱਲ ਕੀ ਵਿਸ਼ਾ ਹੈਗਾ ਕੀ ਨਹੀਂ। ਅੱਧੀ ਵੀਡੀਓ ਦੇਖ ਕੇ ਕਈ ਵਾਰੀ ਗੱਲ ਦਾ ਪਤਾ ਨਹੀਂ ਚੱਲਦਾ। ਤੇ ਇੱਕ ਵੀਰਾਂ ਨੇ ਜੇ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਵੀਰਾਂ ਨੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਗੱਲ ਅੱਜ ਕਰਦੇ ਹਾਂ Canada 'ਚ ਇੱਕ ਕੁੜੀ ਦੀ, ਤੇ ਇਹ ਗੱਲ ਸ਼ੁਰੂ ਹੁੰਦੀ ਆ ਮੇਰੇ ਏਰੀਏ ਤੋਂ। ਹਕੀਕਤ ਤੁਹਾਨੂੰ ਦੱਸ ਦੇਵਾਂਗੇ ਕਿ ਕੁੜੀ ਕਿੰਨੇ ਪੈ ਕੁੜੀ ਕਿਉਂ ਇੰਨੇ ਪੈਸੇ ਕਮਾ ਲੈਂਦੀ ਹੈ ਲੱਖਾਂ ਰੁਪਏ, ਤੇ ਮੁੰਡਾ ਉਹੀ ਬਣ ਕੇ ਰਹਿ ਜਾਂਦਾ ਦਿਹਾੜੀਦਾਰ, ਮਾਪਿਆਂ ਦਾ ਇੰਡੀਆ ਤੋਂ ਪੈਸੇ ਚੱਕ ਕੇ ਆਉਂਦਾ ਕਿ ਵਿਆਜ ਵੀ ਨਹੀਂ ਤਾਰ ਪਾਉਂਦਾ। ਤੇ ਇਹ ਗੱਲ ਮੈਨੂੰ ਇੱਥੇ ਆ ਕੇ ਸਮਝ ਆਈ ਆ ਤੇ ਮੈਨੂੰ ਪਤਾ ਲੱਗਿਆ, ਕਾਫੀ ਅਸੀਂ ਪਤਾ ਕੀਤਾ, ਦੇਖਿਆ ਹਾਲਾਤ ਵੀ ਇਹਦੇ ਪਿੱਛੇ ਗੱਲ ਕੀ ਆ ਕਿ ਕੁੜੀ ਲੱਖਾਂ ਰੁਪਏ ਕਮਾ ਲੈਂਦੀ ਆ ਤੇ ਕਈ ਕੁੜੀਆਂ, ਹਰ ਕਈ ਨਹੀਂ, ਬਹੁਤ ਸਾਰੀਆਂ ਕੁੜੀਆਂ ਲੱਖਾਂ ਰੁਪਏ ਕਮਾ ਲੈਂਦੀਆਂ ਨੇ ਤੇ ਪਰ ਮੁੰਡਾ ਪੈਸੇ ਨਹੀਂ ਕਮਾ ਪਾਉਂਦਾ। ਜਿਹੜੇ ਹੁਣ ਨਵੇਂ ਆਏ ਨੇ ਥੋੜੇ ਸਾਲਾਂ ਦੇ, ਮੁੰਡਿਆਂ ਦਾ ਉਹੀ ਹਾਲਾਤ ਚੱਲ ਰਿਹਾ ਹੈਗਾ, ਪੈਸਿਆਂ ਨਾਲ ਜੂਝ ਰਹੇ ਨੇ। ਇਹ ਕੁੜੀ ਦਾ ਨਾਮ ਨਹੀਂ ਲੈਣਾ ਚਾਹੁੰਦੇ ਤੇ ਅਸੀਂ ਆਪਦੇ ਕੋਲੋਂ ਉਹਦਾ ਵੈਸੇ ਹੀ ਨਾਮ ਲਾ ਲਓ ਕਿ ਸੋਨਪਰੀ ਲਾ ਲਓ, ਆਪਾਂ ਆਰਜੀ ਤੌਰ ਤੇ ਟੈਂਪਰੇਰੀ ਨਾਮ ਰੱਖਦੇ ਹਾਂ ਕਿਉਂਕਿ ਅਸੀਂ ਉਹਦੀ ਹਕੀਕਤ ਤਾਂ ਨਹੀਂ ਦੱਸ ਸਕਦੇ। ਜਦੋਂ ਮੈਂ ਪੰਜਾਬ ਸੀਗਾ, ਸਾਡੇ ਏਰੀਆ ਤੋਂ ਕੁੜੀ ਆਈ ਹੋਈ ਸੀ ਤੇ ਜਦੋਂ ਉਹਨਾਂ ਦੇ ਘਰ ਦੇ ਕਿਤੇ ਟੱਕਰਦੇ ਜਾਂ ਪਿੰਡ ਵਾਲੇ ਟੱਕਰਦੇ ਤਾਂ ਉਹ ਕਹਿੰਦੇ ਜੀ ਸਾਡੀ ਕੁੜੀ Canada ਵਾ ਗਈ, ਸਾਡੀ ਕੁੜੀ ਨੇ ਪੜ੍ਹਾਈ ਬੇਸ ਤੇ ਗਈ ਸੀ, ਦੋ ਸਾਲਾਂ ਦੇ ਵਿੱਚ ਦੋ ਡੇਢ ਦੋ ਕਰੋੜ ਰੁਪਈਆ ਭੇਜਤਾ, ਵੀ ਬੜੇ ਪੈਸੇ ਕਮਾ ਰਹੀ ਹੈਗੀ। ਤੇ ਕੁੜੀ ਖਾਸ ਪੜ੍ਹੀ ਵੀ ਨਹੀਂ ਸੀ, ਆਹੀ ਆਈਲੈਟਸ ਕਰਕੇ ਬਾਹਰ ਆ ਜਾਂਦੇ ਆ। ਤੇ ਹਕੀਕਤ ਦਾ ਆਪਾਂ ਨੂੰ ਪਤਾ ਨਹੀਂ ਸੀ ਵੀਰੋ। ਜਿੱਦਾਂ ਹੁਣ ਕਹਿ ਸਕਦੇ ਆ ਕਿ ਆਪਾਂ ਹੁਣ ਆਪਾਂ ਜਦੋਂ ਕਿਤੇ ਕਿਤੇ ਗਏ ਨਹੀਂ, ਹੁਣ ਆਪਾਂ ਤਾਂ ਕਿਤੇ ਬੰਬੇ ਨਹੀਂ ਗਏ, ਦਿੱਲੀ ਨਹੀਂ ਗਿਆ, ਜਿਹੜਾ ਬੰਦਾ ਆਪਣੇ ਲੋਕਲ ਜ਼ਿਲ੍ਹੇ 'ਚ ਰਹਿੰਦਾ ਉਹਨੂੰ ਕੀ ਪਤਾ ਦਿੱਲੀ 'ਚ ਕੀ ਹਾਲਾਤ ਨੇ। ਤੇ ਹੁਣ ਸੁਣੀਆਂ ਸੁਣਾਈਆਂ ਗੱਲਾਂ ਸੀ ਵੀ ਚਲੋ ਉੱਥੇ ਬੱਚਾ ਪੈਸੇ ਕਮਾ ਲਾਦਾ, ਕੰਮ ਵਧੀਆ ਮਿਲ ਜਾਂਦਾ ਜੀ, ਐ ਮਿਲ ਜਾਂਦਾ। ਤੇ ਮੈਨੂੰ ਵੀ ਲੱਗਿਆ ਕਿਉਂ ਆਪਾਂ ਉਸ ਟਾਈਮ ਪੰਜਾਬ 'ਚ ਸੀਗੇ ਕਿ ਕੁੜੀ ਕਮਾ ਲੈਂਦੀ ਹੋਊ ਪੈਸੇ, ਕੰਮ ਵਧੀਆ, ਬਾਹਰ ਡਾਲਰ ਨੇ, ਇੰਡੀਆ 'ਚ ਰੁਪਈਏ ਨੇ, ਇੱਕ ਦੇ ਸੱਠ ਬਣਦੇ ਨੇ, ਕਮਾ ਲੈਂਦਾ ਹੋਣਾ ਬੱਚਾ, ਆਪਾਂ ਨੂੰ ਨਹੀਂ ਪਤਾ ਸੀਗਾ। ਫਿਰ ਮੈਂ Canada ਆਇਆ, Canada ਆ ਕੇ ਮੈਂ ਕੰਮ ਤੇ ਗਿਆ, ਕੰਸਟਰਕਸ਼ਨ ਵਾਲੇ ਤੇ, ਘਰ ਬਣਾਉਣ ਵਾਲੇ ਕੰਮ ਤੇ, ਫਰੇਮਿੰਗ ਤੇ, ਸਾਈਡ ਤੇ। ਬੜਾ ਭਾਰੀ ਕੰਮ ਹੁੰਦਾ, ਇੱਕ ਐ ਸਮਝ ਲਓ ਵੀ ਆਪਣਾ ਦਿਹਾੜੀ ਵਾਲੇ ਘੱਟ ਕੰਮ ਕਰਦਾ, ਉਰੇ ਵੱਧ ਕੰਮ ਕਰਨਾ ਪੈਂਦਾ ਗਾ।
ਤੇ ਮੈਂ ਗਿਆ, ਬਾਲੇ ਬੂਲੇ ਚੱਕੇ, ਸਮਾਨ ਚੱਕਿਆ, ਮੇਖਾਂ ਲਾਈਆਂ। ਮੇਰਾ ਤਕਰੀਬਨ ਇੱਕ ਮਹੀਨਾ ਹੋ ਗਿਆ ਸੋਚ ਵਿਚਾਰ ਦਾ ਮੈਂ ਇਹੀ ਰਿਹਾ ਕਰਾਂ ਵੀ ਕੁੜੀ ਕਿਵੇਂ ਪੈਸੇ ਕਮਾ ਲੈਂਦੀ ਆ, ਮੁੰਡਾ। ਮੈਂ ਹਾਲਾਤ ਦੇਖੇ ਵੀ ਕਿਸੇ ਬੰਦੇ ਨੂੰ ਦੋ ਹਜ਼ਾਰ ਤੋਂ ਵੱਧ ਬਣ ਨਹੀਂ ਰਿਹਾ, ਟੈਕਸ ਟੁਕਸ ਭਰਨ ਤੋਂ ਬਾਅਦ ਦੋ ਹਜ਼ਾਰ ਮਹੀਨੇ ਦਾ ਬਚ ਰਿਹਾ, ਉਹਦਾ ਖਰਚਾ ਹੀ ਨਿਕਲਦਾ। ਤੇ ਮਿਸਤਰੀ ਜਿਹੜਾ ਪੁਰਾਣੇ ਮਿਸਤਰੀ ਸੀ, ਸੱਤ ਸੱਤ ਅੱਠ ਅੱਠ ਸਾਲ ਹੋ ਗਏ ਸੀ ਇੱਥੇ, ਪੱਕੇ ਵੀ ਸੀਗੇ, ਉਹਨਾਂ ਨੂੰ ਬਸ ਲਾ ਲਓ ਵੀ ਪੰਜ ਸੱਤ ਸੌ ਵੱਧ ਬਚ ਜਾਂਦਾ, ਉਹਨਾਂ ਨੂੰ ਇੰਨਾ ਕੁ ਵੱਧ ਬਚ ਜਾਂਦਾ। ਤੇ ਹੈਰਾਨੀ ਗੱਲ, ਤੇ ਇੱਕ ਦਿਨ ਮੈਂ ਮਿਸਤਰੀ ਲਵੇ ਗੱਲ ਛੇੜ ਲਈ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਵੀਡੀਓ। ਜਦੋਂ ਮੈਂ ਜਿਹੜਾ ਇਹ ਮਿਸਤਰੀ ਲਵੇ ਮੈਂ ਕੰਮ ਕਰਦਾ ਸੀ, ਮੰਨ ਲਓ ਉਹਦੇ ਥੱਲੇ ਸੀ, ਉਹ ਮਿਸਤਰੀ ਸੀ, ਮੈਂ ਲੇਬਰ ਕੋਟਾ ਹੀ ਮੰਨ ਲਓ, ਜਦੋਂ ਉਹਨੂੰ ਸਮਾਨ ਫੜਾਉਣਾ, ਵੱਢ ਕੇ ਲੱਕੜਾਂ ਲੁੱਕੜਾਂ ਸਾਰਾ ਕੁਝ ਸਹੀ ਕਰਨਾ, ਤੇ ਮੈਂ ਮਿਸਤਰੀ ਨੂੰ ਆਖਿਆ, ਮੈਂ ਕਿਹਾ ਵੱਡੇ ਵੀਰ, ਇੱਕ ਮੇਰੇ ਗੱਲ ਬੜੀ ਰੜਕ ਰਹੀ ਆ ਦਿਮਾਗ ਦੇ ਵਿੱਚ, ਮੈਂ ਹੈਰਾਨੀਜਨਕ ਆਂਗਾ ਵੀ ਸਾਡੇ ਏਰੀਆ ਤੋਂ ਕੁੜੀ ਆਈ ਸੀਗੀ, ਕਈਆਂ ਹੋਰ ਵੀ ਹੈਗੀਆਂ ਨੇ, ਵੀ ਉਹਦੇ ਘਰ ਦੇ ਕਹਿੰਦੇ ਸਾਡੀ ਕੁੜੀ ਨੇ ਦੋ ਸਾਲਾਂ ਦੇ ਵਿੱਚ ਡੇਢ ਕਰੋੜ ਰੁਪਇਆ ਭੇਜਤਾ ਤਕਰੀਬਨ। ਤੇ ਮੇਰੇ ਕਨੀ ਹੱਸ ਕੇ ਕਹਿੰਦਾ, ਮੈਥੋਂ ਵੱਡਾ ਸੀ, ਕਹਿੰਦਾ ਵੀ ਕਾਕਾ ਕੁੜੀ ਭੇਜ ਸਕਦੀ ਹੈ। ਮੈਂ ਕਿਹਾ ਵੀ ਹੈਰਾਨੀ ਗੱਲ ਜਨਕ ਆ ਗਈ, ਤੂੰ ਤੈਨੂੰ ਸੱਤ ਅੱਠ ਸਾਲ ਹੋ ਗਏ ਮਿਸਤਰੀਆਂ ਤੂੰ, ਤੇਰੀ ਤਨਖਾਹ ਤਾਂ ਇੰਨੀ ਆ, ਇੰਨੇ ਪੈਸੇ ਕਿਵੇਂ ਜੁੜ ਜਾਣਗੇ? ਕਹਿੰਦਾ ਭੇਜ ਸਕਦੀ ਹੈ। ਮੈਂ ਕਿਹਾ ਵੀ ਦੇਖ, ਮੈਨੂੰ ਚੱਕਰਾਂ 'ਚ ਨਾ ਪਾ, ਮੈਨੂੰ ਹਕੀਕਤ ਦੱਸ। ਕਹਿੰਦਾ ਵੀ ਕਾਕਾ ਲੈ ਤੂੰ ਹਕੀਕਤ ਸੁਣਨਾ ਚਾਹੁੰਦਾ, ਸੁਣ ਫਿਰ। ਤੇ ਬਾਈ ਚਲੋ ਕੰਮ ਵੀ ਕਰਦਾ ਸੀ, ਕਹਿੰਦਾ ਵੀ ਕੁੜੀ ਕਿਵੇਂ ਪੈਸੇ ਭੇਜ ਸਕਦੀ ਹੈ? ਕਹਿੰਦਾ ਵੀ ਸਾਡੇ ਉਹ ਬੰਦੇ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸੱਤ ਅੱਠ ਸਾਲ ਹੋ ਗਏ ਮਿਸਤਰੀ ਆ, ਦੇਖੋ ਗੱਲ ਗਾਹਾਂ ਨਾਮ ਪਬਲਿਸ਼ ਨਹੀਂ ਕਰਨਾ ਚਾਹੁੰਦੇ ਵੀਰ ਦਾ, ਤੇ ਪੁਰਾਣਾ ਮਿਸਤਰੀ ਆ। ਤੇ ਵੀਰ ਕਹਿੰਦਾ ਮੈਨੂੰ ਤਕਰੀਬਨ ਅੱਠ ਸਾਲ ਹੋ ਗਏ, ਮੈਂ ਇੱਥੋਂ ਦਾ ਸਿਟੀਜ਼ਨ ਵੀ ਬਣ ਗਿਆ। ਤੇ ਕਹਿੰਦਾ ਵੀ ਮੈਥੋਂ ਘਰ ਹਲੇ ਹੁਣ ਲੈਤਾ ਗਿਆ ਗਾ, ਬੜੇ ਸਾਲਾਂ ਤੋਂ ਫੈਮਿਲੀ ਉਰੇ ਆ ਰਹੀ ਹੈ, ਘਰ ਹੁਣ ਲੈਤਾ ਗਿਆ ਉਹ ਬੰਦੇ ਤੋਂ। ਕਹਿੰਦਾ ਰੌਲਾ ਇਹ ਆ ਗਈ, ਮੈਂ ਤੈਨੂੰ ਆਪਦੀ ਹਕੀਕਤ ਦੱਸਦਾ। ਕਹਿੰਦਾ ਵੀ ਸਾਡੇ ਘਰਾਂ ਚੋਂ ਨੂੰਹ ਲੱਗਦੀ ਸੀ, ਉਹ ਬਾਹਰ ਆ ਗਈ ਵਿਆਹ ਤੋਂ ਬਾਅਦ, ਆਈਲੈਟਸ ਕੀਤਾ ਸੀ ਕੁੜੀ ਦਾ, ਨੂੰਹ ਲੱਗਦੀ ਆ ਹੁਣ। ਮੈਂ ਆਖਿਆ ਵੀ ਤੂੰ ਸਾਡੇ ਨਾਲ ਰਹਿ, ਕੋਈ ਨਹੀਂ ਪੁੱਤ, ਇੱਥੇ ਹੀ ਰਹਿ, ਤੇ ਹੋਰ ਕਿੱਥੇ ਰਹਿਣਾ। ਕਹਿੰਦਾ ਵੀ ਸਾਡੇ ਨਾਲ ਉਹ ਪੱਚੀ ਕੁ ਦਿਨ ਰਹੀ, ਚਲੋ ਹੁਣ ਛੇਤੀ ਕੰਮ ਵੀ ਨਹੀਂ ਮਿਲਦਾ। ਕਹਿੰਦਾ ਉਹ ਪੱਚੀ ਕੁ ਦਿਨਾਂ ਬਾਅਦ ਕਹਿੰਦੀ ਵੀ ਮੈਂ ਤੁਹਾਡੇ ਨਾਲ ਰਹੀ ਨਹੀਂ ਰਹਿਣਾ, ਮੈਂ ਕਿਤੇ ਹੋਰ ਰਹਿਣਾ, ਮੈਨੂੰ ਕੰਮ ਮਿਲ ਗਿਆ। ਕਹਿੰਦਾ ਵੀ ਚਲੋ ਹੁਣ ਦੇਸੀ ਕੁੜੀ ਸੀ ਉਹ ਵੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੁੜੀਆਂ 'ਚ ਜੀ ਲੱਗ ਗਿਆ, ਜੇ ਤੇਰੀ ਮਰਜ਼ੀ ਆ ਵੀ ਵੀ ਸਾਡੀ ਹੁਣ ਨੂੰਹਾਂ ਦੀ ਜਗ੍ਹਾ ਲੱਗਦੀ ਆ, ਵੀ ਤੇਰੀ ਮਰਜ਼ੀ ਆ ਜਿੱਥੇ ਜਾਣਾ ਚਾਹੁੰਦੀ ਆ। ਤੇ ਉਹ ਕੁੜੀ ਗਈ, ਕੁੜੀ ਜਾਣ ਤੋਂ ਬਾਅਦ ਕਹਿੰਦਾ ਇੱਕ ਹਫ਼ਤੇ ਬਾਅਦ ਮੇਰੇ ਕੋਲੇ ਆਈ, ਛੇ ਹਜ਼ਾਰ ਡਾਲਰ ਉਹਦੇ ਹੱਥ 'ਚ, ਮੈਨੂੰ ਕਹਿੰਦੀ ਵੀ ਮੈਂ ਇੰਡੀਆ ਪੈਸੇ ਭੇਜਣਾ। ਕਹਿੰਦਾ ਮੈਂ ਮੈਂ ਕਹਿੰਦਾ ਥੋੜਾ ਚੱਕਰਾਂ ਜਿਹੇ 'ਚ ਪਿਆ ਵੀ ਪੈਸੇ ਕਿੱਥੋਂ ਆਏ ਨੇ। ਕਹਿੰਦਾ ਉਹਨੂੰ ਹੁਣ ਛੇ ਉਹ ਪੈਸੇ ਤਾਂ ਉਹਨੇ ਕਮਾ ਲਏ, ਪਰ ਉਹਨੂੰ ਇਹ ਨਹੀਂ ਪਤਾ ਸੀ ਇੰਡੀਆ ਕਿਵੇਂ ਭੇਜਣੇ ਆ। ਕਹਿੰਦਾ ਮੈਂ ਉਹਨੂੰ ਇੱਕ ਦੁਕਾਨ ਤੇ, ਮੈਂ ਕਿਹਾ ਕੋਈ ਗੱਲ ਨਹੀਂ ਪੈਸੇ ਫੜਾ ਜਾ ਮੈਂ ਭੇਜ ਦੂੰ। ਕਹਿੰਦਾ ਮੈਂ ਦੁਕਾਨ ਤੋਂ ਪੈਸੇ ਭਿਜਵਾ ਤੇ ਇੰਡੀਆ।
Punjab ਦੇ ਵਿੱਚ। ਕਹਿੰਦਾ ਹਫ਼ਤਾ ਨਹੀਂ ਪੈਣ ਦਿੱਤਾ, ਪਚਵੰਜਾ ਸੌ ਫੇਰ ਲਿਆਈ। ਕਹਿੰਦਾ ਵੀ ਮੈਨੂੰ ਟੈਨਸ਼ਨ ਹੋ ਗਈ, ਮੈਨੂੰ ਸੱਤ ਸਾਲ ਹੋ ਗਏ ਕਿਤੇ ਮੈਨੂੰ ਪੰਜ ਹਜ਼ਾਰ ਮੈਂ ਇਕੱਠੇ ਡਾਲਰ ਨਹੀਂ ਸੈਲਰੀ ਮਿਲਦੀ ਦੇਖੀ ਮੇਰੀ। ਕਹਿੰਦਾ ਉਹ ਕੁੜੀ ਹਫ਼ਤੇ ਬਾਅਦ ਪਚਵੰਜਾ ਸੌ ਲੈ ਕੇ ਆ ਗਈ। ਕਹਿੰਦਾ ਤੀਜਾ ਹਫ਼ਤਾ ਫੇਰ ਪਿਆ, ਉਹਦੇ ਹੱਥ 'ਚ ਫੇਰ ਕਹਿੰਦਾ ਛੇ ਹਜ਼ਾਰ ਡਾਲਰ ਘਰੇ ਭੇਜਣ ਨੂੰ। ਕਹਿੰਦਾ ਵੀ ਮੈਂ ਆਖਿਆ ਵੀ ਮੈਨੂੰ ਖਿੱਝੀ ਚੜ ਗਈ ਵੀ ਆਪਾਂ ਕਿਤੇ ਪੈਸੇ ਨਹੀਂ ਕਮਾਏ, ਇਹ ਕੁੜੀ ਹਫ਼ਤੇ ਬਾਅਦ ਪੰਜ ਛੇ ਹਜ਼ਾਰ ਡਾਲਰ ਲੈ ਆਉਂਦੀ ਆ। ਤੇ ਕਰਦੇ ਕਰਾਉਂਦੇ ਕਹਿੰਦਾ ਜੀ ਮੈਨੂੰ ਗੁੱਸਾ ਜਿਹਾ ਵੀ ਚੜਿਆ। ਮੈਂ ਆਖਿਆ ਵੀ ਐਂ ਕਰੋ, ਮੈਂ ਉਹ ਦੁਕਾਨ ਵਾਲੇ ਦਾ ਨੰਬਰ ਦੇ ਦੇਣਾ, ਤੁਸੀਂ ਉੱਥੇ ਪਵਾ ਲਿਆ ਕਰੋ, ਕਿਉਂ ਪਿੰਡ ਵਾਲੀਆਂ ਕੁੜੀਆਂ ਨੂੰ ਨਹੀਂ ਪਤਾ ਹੁੰਦਾ ਪੈਸੇ ਕਿੱਦਾਂ ਭੇਜੀਦੇ ਨੇ, ਕਿੱਥੋਂ ਭੇਜੀਦੇ ਨੇ, ਕਿਵੇਂ ਭੇਜ ਸਕਦੇ ਆ। ਸਟੂਡੈਂਟ ਮਹਿਕਮਾ ਜ਼ਿਆਦਾ ਪੈਸੇ ਖਾਤੇ ਵਿੱਚ ਪਵਾ ਨਹੀਂ ਸਕਦਾ, ਕੈਸ਼ ਸੀਗੀ। ਤੇ ਉਹ ਦੁਕਾਨ ਵਾਲੇ ਦਾ ਨੰਬਰ ਦਿੱਤਾ। ਦੁਕਾਨ ਵਾਲਾ ਉਹ ਮਿਸਤਰੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਹ ਵੀ ਪੰਜਾਬੀ ਮੁੰਡਾ ਸੀਗਾ ਜਿਹੜਾ ਪੈਸੇ ਟ੍ਰਾਂਸਫਰ ਕਰਦਾ ਸੀ, ਲਾ ਲਓ ਇੰਡੀਆ ਭੇਜਦਾ ਸੀਗਾ, ਮਨੀ ਟ੍ਰਾਂਸਫਰ ਵਾਲਾ। ਤੇ ਦੁਕਾਨ ਵਾਲੇ ਦਾ ਕਹਿੰਦਾ ਡੇਢ ਕੁ ਮਹੀਨੇ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਬਾਈ ਕੀ ਹਾਲ ਆ? ਕਹਿੰਦਾ ਮੈਂ ਆਖਿਆ ਠੀਕ ਆ। ਕਹਿੰਦਾ ਯਾਰ ਜਿਹੜੀ ਕੁੜੀ ਤੂੰ ਮੇਰੇ ਕੋਲੇ ਭੇਜੀ ਸੀ ਕੀ ਕਰਦੀ ਆ? ਕਹਿੰਦਾ ਹਫ਼ਤੇ ਬਾਅਦ ਪੰਜ ਸੱਤ ਹਜ਼ਾਰ ਚੱਕ ਕੇ ਆ ਜਾਂਦੀ ਆ। ਕਹਿੰਦਾ ਪੈਸੇ ਭੇਜ, ਪੈਸੇ ਭੇਜ। ਕਹਿੰਦਾ ਵੀ ਕਰਦੀ ਕੀ ਆ? ਤੇ ਕਹਿੰਦਾ ਯਾਰ, ਕਹਿੰਦਾ ਹੁਣ ਮੈਨੂੰ ਵੀ ਹੋ ਗਈ ਚਲੋ ਆਪਣੀ ਨੂੰਹਾਂ ਦੀ ਜਗ੍ਹਾ ਲੈਣੀ। ਕਹਿੰਦਾ ਮੈਂ ਕਰਦੇ ਕਰਾਉਂਦੇ ਜਦੋਂ ਉਹਦਾ ਪਤਾ ਕੀਤਾ ਨਾ, ਉਹ ਕੁੜੀ ਗਲਤ ਕੰਮ ਕਰ ਰਹੀ ਸੀ, ਅਪਾਰਟਮੈਂਟ 'ਚ ਰਹਿ ਰਹੀ ਸੀਗੀ। ਉਹਨੇ ਆਪਣੀ ਇੱਕ ਉਰੇ ਸਾਈਡ ਆ ਗਈ, ਉਹਦੇ ਉੱਤੇ ਪਾ ਰੱਖਿਆ ਸੀ ਨੰਬਰ ਨਵਾਂ ਲੈ ਕੇ, ਤੇ ਉਹਨੇ ਮੰਨ ਲਓ ਵੀ ਸੌ, ਕੋਈ ਡੇਢ ਸੌ ਡਾਲਰ ਲੈਂਦੀ ਆ, ਕੋਈ ਦੋ ਸੌ ਡਾਲਰ ਲੈਂਦੀ ਆ, ਮੰਨ ਲਓ ਜਿਵੇਂ ਸੈਕਸ ਵਰਕਰ ਬਣ ਰਹੀਆਂ ਨੇਗੀਆਂ। ਤੇ ਉਹ ਹੁਣ ਜਦੋਂ ਗਲਤ ਕੰਮ ਕਰਨ ਲੱਗ ਗਈ ਤਾਂ ਉਹਨੂੰ ਚੰਗਾ ਭਲਾ ਕੰਮ ਕਰਨ ਦੀ ਕੀ ਲੋੜ ਆ? ਤਾਂ ਕਹਿੰਦਾ ਵੀ ਉਹ ਹਰ ਹਫ਼ਤੇ ਪੈਸੇ ਭੇਜਦੀ ਰਹੀ ਘਰੇ, ਘਰ ਵਾਲਿਆਂ ਨੂੰ ਕੋਈ ਫਿਕਰ ਨਹੀਂ, ਘਰ ਵਾਲਿਆਂ ਨੂੰ ਪੈਸੇ ਚਾਹੀਦੇ ਨੇ, ਉਹਦੇ ਘਰ ਵਾਲੇ ਨੂੰ ਕੋਈ ਫਿਕਰ ਨਹੀਂ ਕੀ ਕਰਦੀ ਆ ਕੀ ਨਹੀਂ ਕਰਦੀ, ਉਹ ਕਦੇ ਨਹੀਂ ਪੁੱਛਦੇ। ਉਹਨਾਂ ਨੂੰ ਹਰ ਹਫ਼ਤੇ ਜਦੋਂ ਦੋ ਢਾਈ ਲੱਖ ਪੈ ਜਾਂਦਾ, ਡੇਢ ਦੋ ਲੱਖ, ਤਿੰਨ ਲੱਖ ਕਿਤੇ ਹਰ ਹਫ਼ਤੇ, ਤਾਂ ਉਹ ਕਿਉਂ ਪੁੱਛਣਗੇ ਕੀ ਕਰਦੀ ਆ? ਉਹਨਾਂ ਨੂੰ ਪੈਸਾ ਆਈ ਜਾਂਦਾ, ਬਸ ਖੁਸ਼ ਨੇ। ਕਹਿੰਦਾ ਉਹ ਮਾਂ ਦੇ ਪੁੱਤ ਕਦੇ ਨਹੀਂ ਪੁੱਛਦੇ ਵੀ ਸਾਡੀ ਕੁੜੀ ਕੀ ਕਰਦੀ ਆ, ਇੰਨੇ ਸਾਡੀ ਨੂੰਹ ਕੀ ਕਰਦੀ ਆ ਵੀ ਇੰਨੇ ਪੈਸੇ ਕਮਾਈ ਜਾਂਦੀ ਆ, ਵੀ ਆਪਾਂ ਪੁੱਛ ਤਾਂ ਲਈਏ। ਤੇ ਕਹਿੰਦਾ ਜਦੋਂ ਉਹ ਪਹਿਲੀ ਵਾਰੀ ਪੈਸੇ ਲੈ ਕੇ ਆਈ ਮੇਰੇ ਕੋਲੇ ਦੋ ਤਿੰਨ ਵਾਰ, ਇਹ ਗੱਲ ਵਿੱਚ ਰਹਿ ਗਈ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਕੀ ਜੋਬ ਮਿਲ ਗਈ ਤੈਨੂੰ? ਤੇ ਉਹ ਮੈਨੂੰ ਕਹਿੰਦੀ ਜੀ, ਹੁਣ ਜਦੋਂ ਵੱਡੀ ਜਗ੍ਹਾ ਲੱਗਦਾ, ਕਹਿੰਦੀ ਜੀ ਮੈਨੂੰ ਇੱਕ ਰੈਸਟੋਰੈਂਟ 'ਚ ਜੋਬ ਮਿਲ ਗਈ, ਉਹ 'ਚੋਂ ਟਿੱਪ ਪੈ ਜਾਂਦੀ ਆ ਇੰਨੀ। ਕਹਿੰਦਾ ਮੈਂ ਹੁਣ ਵੱਡੇ ਰੈਸਟੋਰੈਂਟਾਂ 'ਚ ਗਏ ਨਹੀਂ ਸੀ, ਆਪਾਂ ਮਿਸਤਰੀ ਬੰਦੇ ਆ। ਕਹਿੰਦਾ ਮੈਂ ਕਿਹਾ ਚੱਲ ਪੈਂਦੀ ਹੋਣੀ। ਹੁਣ ਜਦੋਂ ਪਤਾ ਕੀਤਾ ਤਾਂ ਉਹਦਾ ਪਤਾ ਚੱਲਿਆ ਕਿ ਉਹ ਰੈਸਟੋਰੈਂਟ 'ਚ ਨਹੀਂ, ਉਹ ਗਲਤ ਕੰਮ ਕਰਨ ਲੱਗ ਗਈ, ਤਾਂ ਕਰਕੇ ਉਹਨੇ ਇੰਨੇ ਪੈਸੇ ਕਮਾਏ ਨੇ। ਤੇ ਫਿਰ ਮੇਰੇ ਵੀ ਸਮਝ 'ਚ ਬਾਅਦ ਵਿੱਚ ਆਇਆ ਕਿ ਕੁੜੀ ਜਾਂ ਕੋਈ ਵੀ ਗਲਤ ਕੰਮ ਕਰਕੇ ਡੇਢ ਦੋ ਕਰੋੜ ਰੁਪਇਆ ਭੇਜ ਸਕਦਾ, ਜੇ ਉਹ ਸਹੀ ਕੰਮ ਕਰਦਾ ਤਾਂ ਡੇਢ ਦੋ ਕਰੋੜ ਤਾਂ ਬਾਹਲੀ ਗੱਲ ਦੀ ਬਾਹਲੀ ਵੱਡੀ ਗੱਲ ਆ, ਉਹ ਸਾਲ ਦੇ ਵਿੱਚ ਪੰਜ ਸੱਤ ਲੱਖ ਰੁਪਇਆ ਭੇਜਣਾ ਵੀ ਬੜੀ ਮੁਸ਼ਕਲ ਹੋ ਜਾਂਦਾ। ਤੇ ਇਹ ਸੱਚਾਈ ਹੈਗੀ। ਹੁਣ ਤੁਸੀਂ ਇਹਨੂੰ ਬੁਰਾ ਮੰਨੋ ਜਾਂ ਕੜਵਾ ਲੱਗੇ ਬਈ ਕਈਆਂ ਨੂੰ ਸੱਚ ਹੋ ਸਕਦਾ ਮੇਰੀਆਂ ਗੱਲਾਂ ਬੁਰੀਆਂ ਲੱਗਣ, ਪਰ ਅਸਲ ਦੇ ਵਿੱਚ ਇਹੀ ਸੱਚਾਈ ਆ। ਕਿਉਂ ਜਿਹੜਾ ਚੰਗਾ ਬੰਦਾ ਜਿਹਦੇ ਜਵਾਕ ਧੀ ਪੁੱਤ ਸਹੀ ਨੇ, ਉਹ ਕਦੇ ਇਹੋ ਜਿਹਾ ਕਮੈਂਟ ਨਹੀਂ ਕਰਦਾ। ਜਿਹੜੇ ਵਿੱਚ ਵੀਰ ਜਿਨ੍ਹਾਂ ਨੂੰ ਲੱਗਦਾ ਵੀ ਸ਼ਾਇਦ ਸਾਡੇ ਜਵਾਕ ਇਦਾਂ ਦੇ ਨੇ, ਉਹ ਵਿੱਚੋਂ ਕਮੈਂਟ ਵੀ ਕਰ ਜਾਂਦੇ ਨੇ ਕਿ ਗੁੱਸਾ ਆਉਂਦਾ ਕਿਤੇ ਸਾਡੇ ਜਵਾਕ ਤਾਂ ਨਹੀਂ ਇਦਾਂ। ਅਸਲੀ ਸੱਚਾਈ ਇਹੀ ਆ। ਤੇ ਹੁਣ ਜਿਹੜੇ ਚੰਗੇ ਧੀ ਪੁੱਤ ਨੇ, ਉਹਨਾਂ ਤੋਂ ਤਾਂ ਫੀਸਾਂ ਵੀ ਨਹੀਂ ਭਰੀਆਂ ਜਾਂਦੀਆਂ, ਉਹ ਤਾਂ ਘਰੋਂ ਮੰਗਾਉਂਦੇ ਨੇ ਫੀਸਾਂ। ਤੁਸੀਂ ਹਾਲਾਤ ਦੇਖੇ ਹੋਣਗੇ ਪਿੰਡਾਂ 'ਚੋਂ ਕੁੜੀਆਂ ਨੇ ਫੀਸਾਂ ਮੰਗਾਈਆਂ ਨੇ। ਹੁਣ ਜਿਹਦੇ ਹਾਲਾਤ ਮਾੜੇ ਨੇ, ਗੱਡੀਆਂ ਤੇ ਰਹਿਣਾ ਤੇ ਅਪਾਰਟਮੈਂਟਾਂ 'ਚ ਰਹਿਣਾ ਮਹਿੰਗਿਆਂ 'ਚ, ਉਰੇ ਬਈ ਬੇਸਮੈਂਟਾਂ ਦਾ ਕਿਰਾਇਆ ਨਹੀਂ ਭਰਿਆ ਜਾਂਦਾ, ਅਪਾਰਟਮੈਂਟਾਂ ਦਾ ਤਾਂ ਬਹੁਤ ਵੱਡੀ ਗੱਲ ਆ ਫੀਸਾਂ ਭਰਨ ਵਾਲੇ ਤੋਂ। ਉਹ ਵੀ ਸ਼ੇਅਰਿੰਗ 'ਚ ਰਹਿਣਾ ਪੈਂਦਾ ਦੋ ਤਿੰਨ ਕੁੜੀਆਂ ਨਾਲ ਇੱਕ ਕਮਰੇ ਦੇ ਵਿੱਚ, ਤੇ ਉਹ ਉਹਨੇ ਇਕੱਲਾ ਅਪਾਰਟਮੈਂਟ 'ਚ ਰਹਿਣਾ, ਚੰਗੇ ਬ੍ਰਾਂਡ ਕੱਪੜੇ ਪਾਉਣੇ। ਤੇ ਤੁਸੀਂ ਆਪ ਸਮਝਦਾਰ ਹੋ, ਕੋਈ ਉਰੇ ਝਾੜੂ ਮਾਰ ਕੇ ਤਾਂ ਪੈਸੇ ਇਕੱਠੇ ਨਹੀਂ ਕਰਨੇ, ਜਾਂ ਤਾਂ ਫਿਰ ਗਲਤ ਕੰਮ 'ਚ ਪੈਸੇ ਇਕੱਠੇ ਹੁੰਦੇ ਨੇ। ਇਮਾਨਦਾਰੀ ਨਾਲ ਇਹ ਵੀਰ ਨੇ ਗਾਣਾ ਸੱਚੀ ਗਾਇਆ ਸੀ ਕਿ ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ। ਇਹ ਹਕੀਕਤ ਆ, Canada 'ਚ ਵੀ ਨਹੀਂ ਪੈਂਦਾ ਹੱਕ ਦੀ ਕਮਾਈ ਨਾਲ। ਤੇ ਤੁਸੀਂ ਜੇ ਮੁੰਡਿਆਂ ਦੇ ਹਾਲ ਦੇਖੋ, ਜਿਹੜੇ ਦਿਹਾੜੀਆਂ ਕਰਦੇ ਨੇ, ਉਹਨਾਂ ਦਾ ਬੜਾ ਬੁਰਾ ਹਾਲ ਹੁੰਦਾ, ਤੇ ਜਿਹੜੇ ਭਾਈ ਪੁੱਠੇ ਕੰਮ ਕਰਦੇ ਨੇ, ਉਹਨਾਂ ਨੇ ਤਾਂ ਫਿਰ ਬਣ ਠਣ ਕੇ ਹੀ ਰਹਿਣਾ ਹੁੰਦਾ। ਤੇ ਇਹ ਸੱਚਾਈ ਆ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਜਿੱਦਾਂ ਵੀ ਕੁਝ ਪੁੱਛਣਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।